ਜੋ ਕਿ ਮੇਰਾ ਸਾਲਾ ਰਣਜੋਤ ਸਿੰਘ ਪਿੰਡ ਹਰਦੋਰਵਾਲ ਤੋਂ ਲਾਪਤਾ ਹੋ ਗਿਆ ਆ। ਉਹ ਸ੍ਰੀਨਗਰ ਟਰੱਕ ਲੈ ਕੇ ਗਿਆ ਸੀ। ਉਹ ਟਰੱਕ ਲੈ ਕੇ ਅਠਾਰਾਂ ਉੱਨੀ ਤਰੀਕ ਦੇ ਲਾਗੇ ਗਿਆ ਤੇ ਵੀਹ ਤਰੀਕ ਨੂੰ ਸ਼ਾਮਾਂ ਨੂੰ ਉੱਥੋਂ ਲਾਪਤਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੇਰਾ ਸਾਲਾ ਰਣਜੋਤ ਸਿੰਘ ਪਿੰਡ ਹਰਦੋਰਵਾਲ ਤੋਂ ਲਾਪਤਾ ਹੋ ਗਿਆ ਆ। ਉਹ ਸ੍ਰੀਨਗਰ ਟਰੱਕ ਲੈ ਕੇ ਗਿਆ ਸੀ। ਉਹ ਟਰੱਕ ਲੈ ਕੇ ਅਠਾਰਾਂ ਉੱਨੀ ਤਰੀਕ ਦੇ ਲਾਗੇ ਗਿਆ ਤੇ ਵੀਹ ਤਰੀਕ ਨੂੰ ਸ਼ਾਮਾਂ ਨੂੰ ਉੱਥੋਂ ਲਾਪਤਾ ਹੋ ਗਿਆ। ਚੰਦਨ ਕੋਟ ਆ ਸ੍ਰੀਨਗਰ ਦੇ ਵਿੱਚ, ਤੇ ਚੰਦਨ ਕੋਟ ਆ, ਉੱਥੋਂ ਹੋ ਮੱਖਣ ਦਾ ਹੋਟਲ ਆ, ਉੱਥੋਂ ਉਹਦਾ ਪਤਾ ਨਹੀਂ ਲੱਗਾ ਕਿੱਧਰ ਨੂੰ ਚਲ ਗਿਆ। ਨਾਲ ਉਹਦੇ ਕਨੈਕਟਰ ਆ, ਕਨੈਕਟਰ ਨੂੰ ਟਰੱਕ ਦੇ ਵਿੱਚ ਕਹਿੰਦਾ ਵੀ ਮੈਂ ਹੁਣੇ ਇੱਥੋਂ ਆਇਆ। ਉੱਥੋਂ ਬਾਅਦ ਟਰੱਕ ਤੋਂ ਉਤਰ ਕੇ ਗਿਆ ਆ, ਉਹਦਾ ਮੁੜ ਕੇ ਪਤਾ ਹੀ ਨਹੀਂ ਲੱਗਾ ਵੀ ਉਹ ਕਿੱਥੇ ਚਲ ਗਿਆ, ਕਿਹੜੇ ਪਾਸੇ ਨੂੰ ਗਿਆ, ਕਿਹੜੇ ਨਹੀਂ। ਉੱਥੋਂ ਦੀ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਆ, ਲੱਭਣ ਦੇ ਵਿੱਚ ਬੜਾ ਡਏ ਨੇ, ਘਰ ਵਾਲੇ ਵੀ ਸਾਰੇ ਜਣੇ ਉੱਥੇ ਬੈਠੇ ਆ ਜਾ ਕੇ ਪੰਜ ਛੇ ਜਣੇ, ਪਰ ਬੜੀ ਕੋਸ਼ਿਸ਼ ਕਰਨ ਦੇ ਲੱਭਣ ਦੇ ਵਿੱਚ, ਸਾਨੂੰ ਉਹਦਾ ਅਜੇ ਤੱਕ ਕੋਈ ਵੀ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਆ, ਕਿੱਥੇ ਨਹੀਂ ਆ। ਤੇ ਮੇਰੇ ਵੀਰ, ਉਹਨੂੰ ਲੱਭਣ ਦੇ ਵਿੱਚ ਸਾਡੀ ਵੱਧ ਤੋਂ ਵੱਧ ਮਦਦ ਕਰੋ, ਜੋ ਕਿ ਉਹਦਾ ਪਤਾ ਲੱਗ ਸਕੇ ਕਿੱਥੇ ਗਿਆ, ਕਿੱਥੇ ਨਹੀਂ। ਸਾਡਾ ਮੋਬਾਇਲ ਨੰਬਰ ਹੈਗਾ ਆ ਪਚਾਨਵੇਂ ਨੌ ਵੀਹ ਅਠੱਤੀ ਅੱਠ ਚੁਰੰਜਾ, ਪਚਾਨਵੇਂ ਨੌ ਵੀਹ ਅਠੱਤੀ ਅੱਠ ਚੁਰੰਜਾ। ਜੇ ਕਿਸੇ ਵੀਰ ਭਰਾ ਨੂੰ ਕਿਤੇ ਵੀ ਉਹਦਾ ਪਤਾ ਲੱਗਦਾ ਇੱਧਰ ਉੱਧਰ ਦਾ, ਤੇ ਸਾਨੂੰ ਉਸੇ ਵੇਲੇ ਮੇਰਾ ਵੀਰ ਖਬਰ ਕਰੇ। ਉਹਦੇ ਪੈਸੇ ਵੀ ਸਾਨੂੰ ਪੰਜਾਹ ਸੱਠ ਹਜ਼ਾਰ ਜਿੰਨਾ ਵੀ ਦੇਣਾ ਪਏਗਾ, ਮੈਨੂੰ ਫੋਨ 'ਤੇ ਸੰਪਰਕ ਕਰੇ। ਉਹਦੇ ਪੈਸੇ ਅਸੀਂ ਪਹਿਲਾਂ ਤੁਹਾਨੂੰ ਦੇ ਕੇ ਫਿਰ ਵੀ ਉਹਨੂੰ ਆਪਾਂ ਵੀ ਲੈ ਆਵਾਂਗੇ, ਕਿਤੇ ਵੀ ਹੋਵੇ। ਵੱਧ ਤੋਂ ਵੱਧ ਵੀ ਪੈਸੇ ਲੱਗਦੇ ਆ ਤੇ ਕੋਈ ਗੱਲ ਨਹੀਂ ਗੀ, ਜਿੰਨੇ ਪੈਸੇ ਲੱਗਦੇ ਨੇ ਮੇਰੇ ਵੀਰ ਜੀ। ਉਹਦੀਆਂ ਭੈਣਾਂ ਵੇਖੋ ਬੜੀਆਂ ਖਪਣ ਡੀਆਂ ਨੇ, ਬੜਾ ਮਾੜਾ ਹਾਲ ਆ। ਘਰ ਉਹਦੀ ਮਾਤਾ ਆ, ਮੰਮੀ ਉਹਦੀ ਵੀ ਡਈ ਹੈ, ਜੋ ਕਿ ਬੜੀ ਟੈਂ ਟੈਨਸ਼ਨ ਦੇ ਨਾਲ, ਤੁਹਾਨੂੰ ਪਤਾ ਜਵਾਨ ਪੁੱਤ ਆ ਛੱਬੀਆਂ ਸਤਾਈਆਂ ਅਠਾਰਾਂ ਦਾ। ਤੇ ਮੇਰੇ ਵੀਰ ਜੀ, ਸਾਡੀ ਵੱਧ ਤੋਂ ਵੱਧ ਮਦਦ ਕਰੋ, ਉਹ ਜੋ ਕਿ ਲੱਭ ਸਕੇ। ਤੇ ਸਾਨੂੰ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰਿਓ, ਪਿੰਡ ਹਰਦੋਰਵਾਲ ਆ, ਤੇ ਸਾਨੂੰ ਇਸ ਨੰਬਰ ਤੇ ਸੰਪਰਕ ਕਰ ਲਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ। ਮੇਰਾ ਭਰਾ ਰਣਜੋਤ ਸਿੰਘ, ਪਿੰਡ ਹਰਦੋਰਵਾਲ ਤੋਂ ਅਸੀਂ ਬੋਲਦੇ ਹਾਂ। ਮੇਰਾ ਭਰਾ ਸ਼੍ਰੀਨਗਰ ਗੱਡੀ ਲੈ ਕੇ ਗਿਆ ਸੀ ਅਤੇ ਉਹ ਵੀਹ ਤਰੀਕ ਤੋਂ ਲਾਪਤਾ ਹੋ ਗਿਆ ਆ। ਉਹਦਾ ਕੋਈ ਪਤਾ ਨਹੀਂ ਸਾਨੂੰ ਕਿੱਥੇ ਚਲ ਗਿਆ ਵਾ। ਅਤੇ ਮੇਰੇ ਸਾਰੇ ਵੀਰ ਭਰਾ, ਸਾਡੀ ਮਦਦ ਕੀਤੀ ਜਾਵੇ ਮੇਰੇ ਭਰਾ ਨੂੰ ਲੱਭਣ ਦੇ ਵਿੱਚ। ਅਸੀਂ ਮਤਲਬ ਕੋਈ ਜਿੰਨਾ ਵੀ ਕੋਈ ਇਨਾਮ ਆਖੇਗਾ, ਅਸੀਂ ਇਨਾਮ ਦੇਵਾਂਗੇ ਅਤੇ ਮੇਰੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਕਿੰਨੀ ਤਰੀਕ ਦਾ ਗੈਪ ਹੋਇਆ?
ਵੀਹ ਤਰੀਕ ਦਾ।
ਕੋਈ ਅਤਾ ਪਤਾ?
ਅਤਾ ਪਤਾ ਸ਼੍ਰੀਨਗਰ ਹੀ ਗਿਆ ਸੀ ਗੱਡੀ ਲੈ ਕੇ ਅਤੇ ਉੱਥੋਂ ਮਤਲਬ ਖਾਲੀ ਕਰਕੇ ਅਤੇ ਆਉਣ ਡਿਆ ਸੀ ਅਤੇ ਹੋਟਲ ਦੇ ਵਿੱਚ ਉਹਨਾਂ ਨੇ ਖਲੋ ਕੇ ਰੋਟੀ ਖਾਣ ਲੱਗੇ ਸੀ ਅਤੇ ਆਪਣੇ ਕਲੀਨਰ ਨੂੰ ਕਹਿੰਦਾ ਵਾ ਕਿ ਤੂੰ ਇੱਥੇ ਬ ਜਰਾ ਬਹਿ ਜਾ ਅਤੇ ਮੈਂ ਥੱਲਿਓਂ ਹੋ ਕੇ ਆਇਆ ਬਾਥਰੂਮ ਕਰਕੇ, ਅਤੇ ਬਾਅਦ ਵਿੱਚ ਉਹ ਮੁੜ ਕੇ ਆਇਆ ਨਹੀਂ ਮੇਰਾ ਭਰਾ।
ਤੁਹਾਨੂੰ ਕਿੱਦਣ ਦਾ ਫੋਨ ਆਇਆ?
ਸਾਨੂੰ ਇੱਕੀ ਤਰੀਕ ਨੂੰ ਰਾ- ਵੀਹ ਤਰੀਕ ਨੂੰ ਦਸ ਵਜੇ।
ਉਸ ਤੋਂ ਬਾਅਦ ਕੋਈ ਅਤਾ ਪਤਾ ਨਹੀਂ?
ਨਾ ਨਾ, ਸਾਨੂੰ ਕੋਈ ਅਤਾ ਪਤਾ ਨਹੀਂ ਆ। ਸਾਡੇ ਜੀ ਸਾਰੇ ਲੱਭਦੇ ਫਿਰਦੇ ਉੱਧਰ, ਕਿਤੇ ਨਹੀਂ ਸਾਨੂੰ ਲੱਭਾ ਹੈਗਾ। ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਡਾ ਭਰਾ ਲੱਭਿਆ ਜਾਵੇ। ਤੁਹਾਡੀ ਬਹੁਤ ਮਿਹਰਬਾਨੀ ਹੋਏਗੀ।